ਉੱਡ ਗਏ।
ਉੱਥੇ ਜਾਂਦੇ ਆ
ਉਹ ਉਧਰ ਪਾਉਣੇ ਆ, ਘੁੱਗੀਆਂ ਬੈਠੀਆਂ ਉਹ।
ਉਹ ਆਉਂਦੇ ਆ ਉੱਥੇ, ਕਬੂਤਰ ਵੀ ਆਉਂਦੇ।
ਹਾਂ, ਨਹੀਂ ਉਹ ਫਿਰ ਜਦੋਂ ਇੱਕ ਵਾਰੀ ਪਾਉਣੇ ਆ ਨਾ, ਇੱਕ ਵਾਰੀ ਤਾਂ ਉੱਡ ਜਾਂਦੇ ਆ, ਬਾਅਦ ਚ ਆ ਕੇ ਖਾਣ ਲੱਗ ਜਾਂਦੇ ਆ।
ਇੱਕ ਵਾਰੀ ਤਾਂ ਉੱਡ ਹੈਰਾਨ। ਅੱਛਾ, ਤੁਸੀਂ ਘਰੋਂ ਹੀ ਕਰਕੇ ਲਿਆਏ ਸੀ ਚੂਰਾ?
ਹਾਂ, ਮੈਂ ਅੱਜ ਘਰੋਂ ਹੀ ਚੂਰੀ ਜੀ ਬਣਾ ਲਿਆਈ। ਮੈਂ ਕਹਿੰਦਾ ਚੱਲ ਫਿਰ ਉੱਥੇ ਮੈਂ ਕਿਹਾ ਔਖਾ ਜਿਹਾ ਹੋ ਜਾਂਦਾ।
ਬਸ ਆ ਹੁਣ ਆ ਜਾਣ ਜਾਂ ਬੈਠੇ ਉਹ।
ਹਾਂ, ਉਹ ਬੈਠਾ ਆਸੇ ਪਾਸੇ ਬੈਠ ਗਏ ਨਾ, ਜਦੋਂ ਆਪਾਂ ਪਾਸੇ ਹੋ ਗਏ ਉਹਦੀ ਨਾਲ ਦੀ ਨਾਲ ਹੀ ਆ ਜਾਣਗੇ।
ਤੋਤੇ ਉਹ ਚਲੇ ਗਏ।
ਚੱਲ ਥੋੜੇ ਜਿਹੇ ਉੱਧਰ ਪਾ ਦਾਂਗੇ।
ਇੰਨੇ ਕੁ
ਉਧਰ ਵੀ ਬੈਠੇ ਆ, ਉਹ ਬੈਠੇ ਆ ਤੋਤੇ। ਪਾਣੀ ਪੀ ਜਾਂਦੇ ਆ, ਨਾਲੇ ਖਾਈ ਜਾਂਦੇ ਆ। ਇੱਧਰ ਦੀ ਨਹੀਂ ਜਾਇਆ ਰਸਤਾ ਹੈਗਾ ਗਾ।
ਮੈਨੂੰ ਲੱਗਦਾ ਦੀਦੀ ਨਹੀਂ ਜਾਇਆ ਜਾਣਾ, ਜਾਇਆ ਨਹੀਂ ਜਾਣਾ।
ਪਾਣੀ ਦਾ ਸਿਸਟਮ ਨੇੜੇ ਆ ਨਾ ਇੱਥੇ, ਤਾਂ ਹੀ ਬਾਹਲੇ ਬਹਿ ਜਾਂਦੇ ਆ ਕੇ ਜਾਨਵਰ, ਆਵੇ ਖਾਈ ਜਾਂਦੇ ਆ। ਗਏ ਨਾਲ ਦੀ ਨਾਲ ਹੀ ਆ ਗਿਆ, ਦੇਖੀ। ਹਾਂ,
ਆਸੇ ਪਹਿਲਾਂ ਵੀ ਬਹੁਤ ਪਾਈਆਂ ਪਈਆਂ ਨੇ।
ਪਾਈਆਂ ਪਈਆਂ। ਹਾਂ,
ਆਟਾ ਪਾਇਆ ਪਿਆ।
ਇੱਥੇ ਉਹ ਵੀ ਹੈ ਨਾ, ਭੌਣ ਹੈ ਕੀੜਿਆਂ ਦਾ।
ਵੀ ਆ, ਹਾਂ।
ਦੇਖ ਕੇ ਉੱਡ ਜਾਂਦੇ ਆ।
ਚੋਗਾ ਬਹੁਤ ਪਿਆ ਵਾ। ਕਿਸੇ ਨੇ ਵਿੱਚੋਂ ਉਹ ਵੀ ਰਿਓੜੀਆਂ ਵੀ ਪਾ ਰੱਖੀਆਂ।
ਰਿਓੜੀਆਂ, ਅੱਛਾ, ਉਹ ਪਈਆਂ ਹੋਣੀਆਂ ਨਾ ਕਿਸੇ ਦੇ ਘਰੇ।
ਰਿਓੜੀਆਂ, ਰਿਓੜੀਆਂ ਪਾਈਆਂ ਪਈਆਂ।
ਚੱਲ ਵਧੀਆ ਹੈ, ਜਾਨਵਰ ਖਾ ਤਾਂ ਲੈਣਗੇ ਨਾ।
ਵੈਸੇ ਵਧੀਆ ਚੀਜ਼ ਹੈ।
ਹਾਂ, ਵੱਡੀਆਂ ਵੱਡੀਆਂ ਪਈਆਂ।
ਮੋਟੀਆਂ ਰਿਓੜੀਆਂ।
ਪਾਣੀ ਦੇ ਵੀ ਭਰੇ ਪਏ ਆ ਸੋਰੇ ਜੇ।
ਪਾਣੀ ਹੁਣ ਘੱਟ ਪੀਂਦੇ ਆ ਨਾ।
ਚੱਲ ਵਧੀਆ, ਰੌਣਕਾਂ ਲੱਗੀਆਂ ਵੀਆਂ। ਹੂੰ।
ਆ ਦੇਖੋ।
ਜਮਾ ਕੋਲੋਂ ਦੀ। ਹੂੰ।
ਮੰਮੀ ਨਾਲ ਸੈਰ ਕਰਨ ਜਾਂਦੀ
ਹਾਂ,
ਉਸਨੇ ਲਾ ਦਿੱਤੇ।
ਪਾਣੀ 'ਚ ਕਿੰਨਾ ਵਧੀਆ ਲੱਗਦਾ ਨਾ ਸੂਰਜ ਜਦੋਂ ਆਏ ਜਿਵੇਂ।
ਚਮਕ ਝਾਕਿਆ ਨਹੀਂ ਜਾਂਦਾ।
ਹਾਂ, ਝਾਕਿਆ ਨਹੀਂ ਜਾਂਦਾ ਹੁਣ। ਇਹਦਾ ਅੱਜ ਨਾ ਕੋਈ ਦਰਖਤ ਵਗੈਰਾ ਉਹ ਕੀਤੇ ਲੱਗਦੇ, ਕਟਿੰਗ ਕੀਤੀ ਲੱਗਦੀ ਹੈ।
ਹੋਊਗੀ ਆ ਛੱਕ ਲਾ ਕੇ ਲੈ ਕੇ ਆਏ।
ਹਾਂ, ਸਾਰੀ ਲੱਕੜਾਂ ਲਈ ਆਉਂਦੇ ਆ।
ਆ ਛੱਕ ਲਾ ਕੇ ਲਿਆਏ।
ਹਵਾ ਚੱਲਦੀ ਆ ਨਾ ਜਦੋਂ ਫਲਾਵਰ ਜੇ ਉੱਡਦੇ ਆ, ਕਿੰਨੇ ਸੋਹਣੇ ਲੱਗਦੇ ਆ।
ਹੋਰ ਸਾਰੇ ਠੰਡੀ ਠੰਡੀ ਨਹੀਂ ਵੱਜਦੀ ਵਿੱਚ।
ਠੰਡੀ ਠੰਡੀ ਹਵਾ, ਗੜਿਆਂ ਦੀ ਹਵਾ ਜੀ ਆ।
ਬੜਿਆਂ ਦੀ ਫਿਰ ਬੜੇ ਪੈ ਗਏ ਹੁਣ ਦੁਬਾਰਾ। ਇੱਕ ਵਾਰ ਤਾਂ ਹੋਊਗੀ 2-4 ਦਿਨ, ਫੇਰ ਉਹੀ ਹਾਲ ਹੋ ਜਾਣਾ।
ਹਾਂ, ਹਵਾ ਨਾਲ ਹੀ ਉਹ ਪਾਣੀ ਝਿਲਮਿਲ ਕਰਦਾ, ਨਹੀਂ ਤਾਂ ਇਹ ਸ਼ਾਂਤ ਜੀਆਂ ਹੁੰਦੀਆਂ ਨੇ ਇਹ ਸਾਰੀਆਂ ਰਿਵਰ, ਆਹ ਕੀ ਝੀਲਾਂ ਜੀਆਂ।
ਹੂੰ ਹੂੰ ਆ ਦੇਖੋ, ਆ ਜਿੱਦਾਂ ਟਾਹਣੀਆਂ ਟੁੱਟ ਗਈਆਂ ਸਾਈਡਾਂ ਤੋਂ, ਉਹੀ ਹੈ ਚੱਕ ਕੇ ਲਿਆਉਂਦੇ।
ਹਾਂ
ਆ ਦੇਖੋ ਦੀਦੀ, ਸਾਰੀ ਕਟਿੰਗ ਤਾਂ ਕੀਤੀ ਪਈ।
ਹਾਂ, ਇਹ ਵੇਖ ਲਾ, ਆਪਾਂ ਆਏ ਆਪਾਂ ਕਲਮ ਕਲਮ ਲਾਈਏ ਨਾ, ਜਮਾਂ ਨੀ ਆਪਣੇ ਘਰਾਂ 'ਚ ਖਿਲਦੇਗੇ।
ਇਹ ਬਹੁਤ ਭਾਰੀ ਹੋ ਜਾਣਾ ਇੱਥੇ।
ਕਿੰਨੇ ਸੋਹਣੇ ਸੋਹਣੇ ਖਿਲੇ ਹੋਏ ਆ।
ਆ ਚੱਕ ਚੱਕ ਕੇ ਲੈ ਕੇ
ਇੱਧਰ ਦੇਖੋ, ਲੇਡੀਜ਼ ਯੋਗਾ ਕਰ ਰਹੀਆਂ ਨੇ। ਕਾਫੀ ਜ਼ਿਆਦਾ ਲੇਡੀਜ਼ ਹੁੰਦੀਆਂ ਸੀ ਅੱਗੇ ਯੋਗਾ ਕਰਨ ਵਾਲੀਆਂ। ਯੋਗਾ ਕਲਾਸ ਲੱਗਦੀਆਂ ਨੇ, ਯੋਗਾ ਟੀਚਰ ਆਉਂਦੇ ਆ ਇੱਥੇ ਯੋਗਾ ਕਰਾਉਣ ਵਾਸਤੇ। ਡੇਲੀ ਸ਼ਾਮ ਨੂੰ ਯੋਗਾ ਕਲਾਸਾਂ ਬਹੁਤ ਮਤਲਬ ਇੱਥੋਂ ਦੀ ਕਲੋਨੀ ਦੀਆਂ ਲੇਡੀਜ਼ ਆ ਜਿਹੜੀਆਂ ਅਟੈਂਡ ਕਰਦੀਆਂ ਨੇ।
ਪੌੜੀ ਲਾਈ ਵੀ ਹੈ। ਮੈਂ ਪਹਿਲੀ ਵਾਰ ਨੇੜੇ ਆਈ ਹਾਂ ਝੀਲ ਦੇ,
ਹੈਂ,
ਪਹਿਲੀ ਵਾਰ ਆਈ ਹਾਂ ਇੱਥੇ ਨੇੜੇ ਝੀਲ ਦੇ।
ਅੱਗੇ ਆਪਾਂ ਗਰਿੱਲਾਂ ਕੋਲੇ ਹੁੰਦੇ ਆ ਨਾ, ਗਰਿੱਲਾਂ ਤੋਂ ਦੇਖਦੇ ਆ।
ਇੱਥੇ ਪਾਣੀ ਪਿਆ ਹਨਾ?
ਇਹ ਪਾਣੀ ਸਿੰਮਦਾ ਹੋਊਗਾ।
ਹੈਗਾ, ਦੇਖੋ ਇਹਦੇ ਚ ਘਾਟ ਚ ਪਾਣੀ। ਊਂ ਤਾਂ ਦੇਖੋ ਪੱਕੀ ਕਰ ਰੱਖੀ ਹੈ ਮੈਨੂੰ ਲੱਗਦਾ।
ਲਾਣਗੇ ਗਰਿੱਲ, ਜਿਹੜੀ ਗਰਿੱਲ ਪੱਟੀ ਹੈ।
ਇੱਥੋਂ ਹੋਰ ਤਰ੍ਹਾਂ ਪਾਣੀ ਦਿਖਾਈ ਦਿੰਦਾ। ਇੱਥੋਂ ਵੀ ਆ ਜਾਓ।
ਹਾਂ, ਯੋਗਾ ਵਾਲਿਆਂ ਦੀ ਇੱਥੋਂ ਤਾਂ ਹੀ ਆਵਾਜ਼ ਆਉਂਦੀ ਹੈ। ਦੇਖਿਓ ਕੀ ਜਾਨਵਰ ਬੈਠਾ ਹਨਾ, ਨਵਾਂ ਜਿਹਾ ਜਾਨਵਰ ਹੈ ਕੋਈ,
ਹਾਂ, ਕੁਛ ਕਹਿ ਜੇ ਗਲ ਜਿਹਾ ਮਰੋੜੀ ਬੈਠਾ, ਬੋਲ ਰਿਹਾ ਹਨਾ।
ਪਤਾ ਨਹੀਂ।
ਇਹ ਤਾਂ ਘੁੱਗੀ ਹੈ।
ਦੇਖਣ ਨੂੰ ਐਂ ਲੱਗਦਾ ਜਿਵੇਂ ਕੁਛ ਨਾ ਬਲੈਕ ਬਲੈਕ ਟੰਗਿਆ ਹੁੰਦਾ ਹੈਗਾ, ਕੋਈ ਜਾਨਵਰ ਹੀ ਹੈ।
ਇੱਥੇ ਵੀ ਇਹ ਘੁੱਗੀ ਬੋਲ ਰਹੀ ਹੈ।
ਇੱਥੋਂ ਖੜ ਕੇ joggerpark ਦਾ ਵਿਊ ਕਿੰਨਾ ਵਧੀਆ ਲੱਗਦਾ ਉਧਰਲਾ। ਹਾਂ, ਬੋਲੀ ਆ ਰਹੀ ਹੈ ਹਨਾ।
ਉਹ ਦੇਖੋ ਕਹਿੰਦੀ ਘੁੱਗੂ ਘੂਗ ਨਾ
ਹਾਂ, ਘੁੱਗੀ ਹੈ। ਹਾਂ ਵੇਖ,
ਆਉਂਦੀ ਨਾ। ਉਹ ਦੇਖੋ ਆਪਣੀ ਕਲੋਨੀ
ਹਾਂ
ਪੂਰੀ ਦਿਖ ਰਹੀ
ਦੇਖ ਤਾਂ ਰਹੀ ਹੈ। ਐਂ ਲੱਗਦਾ ਜਿਵੇਂ ਕੋਈ ਸ਼ਹਿਰ ਵਸਿਆ ਹੁੰਦਾ ਹੈਗਾ ਨਦੀ ਦੇ ਕਿਨਾਰੇ, ਦੂਰੋਂ ਐਂ ਲੱਗਦਾ।
ਹੈ। ਇਹ ਆਪਣੀ ਕਲੋਨੀ ਹੈ।
ਅੱਛਾ,
ਇੱਥੇ ਪਾਣੀ ਵਾਲਾ ਤੁਹਾਡੇ ਅੱਗੇ।
ਵਿਚਾਰੇ ਪੰਛੀ ਚੋਗਾ ਚੁਗੀ ਜਾਂਦੇ ਨੇ, ਜੇ ਨੇੜੇ ਚਲੇ ਜਾਂਦੇ ਉੱਡ ਜਾਂਦੇ ਆ।
ਹਾਂ, ਸਾਰੇ ਇੱਥੇ ਬਹੁਤ ਜ਼ਿਆਦਾ ਪੰਛੀ ਹੈ ਹਨਾ।
ਹਾਂ, ਪਾਣੀ ਵੀ ਝੀਲਾਂ 'ਚ ਬਹੁਤ ਜ਼ਿਆਦਾ ਹੈ।
ਆਹ ਦੇਖੋ ਨਹਾ ਧੋ ਕੇ ਬੈਠੇ।
ਅਸਲ 'ਚ ਅੱਜ ਮੌਸਮ ਸਹੀ ਹੈ ਨਾ, ਤੇ ਸਾਰੇ ਪੰਛੀ ਵੀ ਆਏ ਆਏ ਵੇ ਬਾਹਰ ਨੂੰ। ਸਾਰੇ joggerpark ਦੇ ਵਿੱਚ ਪੰਛੀਆਂ ਦੀਆਂ ਮਿੱਠੀਆਂ ਮਿੱਠੀਆਂ ਆਵਾਜ਼ਾਂ ਬੜਾ ਹੀ ਦਿਲ ਨੂੰ ਮੋਹ ਰਹੀਆਂ ਸੀਗੀਆਂ। ਸਕੂਨ ਜਿਹਾ ਆਉਂਦਾ ਸੀ ਸੁਣ ਕੇ ਆਵਾਜ਼ਾਂ ਨੂੰ, ਉਹਨਾਂ ਦੀਆਂ ਮਿੱਠੀਆਂ ਮਿੱਠੀਆਂ ਅਲੱਗ-ਅਲੱਗ ਲੈਂਗੁਏਜ ਦੀਆਂ ਅਲੱਗ-ਅਲੱਗ ਬੋਲੀਆਂ ਜਿਹੀਆਂ ਸੁਣ ਸੁਣ ਕੇ, ਉਹਨਾਂ ਦੀਆਂ ਆਪਦੀ ਭਾਸ਼ਾ ਦੇ ਵਿੱਚ ਹੀ ਉਹ ਬੋਲੀ ਜਾ ਰਹੇ ਸੀ।
ਹੂੰ।
ਹਾਂ, ਇਹ ਸਾਫ਼ ਕੀਤਾ ਹੋਇਆ। ਹਾਂ, ਵੱਡੀ ਉਮਰ ਦੀਆਂ ਬੀਬੀਆਂ।
ਤੇ ਅਸੀਂ ਫਿਰ ਇਹਨਾਂ ਨੇ ਆਉਣਾ ਉਹ ਵਾਲੀ ਵੀ
ਹੈ ਇਹ ਗ੍ਰੀਨ ਗ੍ਰੀਨ ਹੈ ਪੂਰਾ।
ਸਫਾਈ ਕਰੀ, ਨੀਲਾ ਦਿਖਦਾ।
ਹਾਂ, ਸ਼ੇਡ ਪੈਂਦੀ ਹੈ ਨਾ, ਜਿੱਥੇ ਆ ਗ੍ਰੀਨ ਗ੍ਰਿਲ ਦੀ ਪੈਂਦੀ ਹੈ ਤੇ ਗ੍ਰੀਨ ਲੱਗਦਾ, ਜਿੱਥੇ ਵਾਈਟ ਦੀ ਪੈਂਦੀ ਹੈ ਵਾਈਟ।
ਸ਼ੇਡ ਪੈਂਦੀ ਹੈ।
ਸਾਫ ਸਾਫ ਪਾਣੀ।
ਸਾਰੇ ਤਰ੍ਹਾਂ ਦਾ
ਕਿੰਨੀ ਆਵਾਜ਼ ਆ ਰਹੀ ਹੈ।
ਬੜੀ ਜ਼ਿਆਦਾ ਗੱਲਾਂ।
ਜੇ ਨੇੜੇ ਹੋਈ ਉੱਥੇ ਯੋਗਾ ਵਾਲਿਆਂ ਦੇ ਤਾਂ ਆਪਾਂ ਵੀ ਹੱਸੀਏ।
ਮੇਰੀ
ਆਹ ਕਿੰਨੀ ਉੱਚੀ ਆਵਾਜ਼ ਹੈ।
ਜ਼ਿਆਦਾ ਆ ਦੇਖੋ ਆਲਣੇ ਬਣ ਜਾਣੇ।
ਅੱਜ ਵੀ ਯੋਗਾ ਪਾ ਕੇ ਆਏ ਆ।
ਮੈਂ ਵੀ ਲਿਆਇਆ ਕਰੂੰਗੀ।
ਲਿਆਇਆ ਕਰੋ।
ਵਾਲੀ ਵਧੀਆ ਚੀਜ਼ ਹੈ।
ਬਹੁਤ ਪਾਇਆ ਹੋਇਆ ਉੱਥੇ, ਆਸੇ ਪਾਸੇ ਵੀ ਪਾਇਆ ਹੋਇਆ।
ਉਹ ਬਣਾ ਲਾ ਨਾ, ਮਤਲਬ 7 ਤਰ੍ਹਾਂ ਦੀਆਂ ਚੀਜ਼ਾਂ ਐਡ ਕਰ ਲਓ। ਅੱਛਾ ਅੱਛਾ। ਜਿਵੇਂ ਕਣਕ, ਚੌਲ, ਠੀਕ ਹੈ, ਬਾਜਰਾ ਤੇ ਹੋਰ ਕੀ, ਮੱਕੀ ਪਾ ਲਓ।
ਸਤਨਾਜਮ।
ਬਣਿਆ ਬਣਾਇਆ ਮਿਲ ਜੂਗਾ।
ਬਣਿਆ ਬਣਾਇਆ ਮਿਲ ਜੂ ਉਹਨਾਂ ਜਿਹੜੀ ਉਹ ਦੁਕਾਨ।
ਝੂਲੇ। ਆ ਜਾਓ, ਘਰੇ ਲੈ ਕੇ ਚੱਲੀਏ।
ਬਸ।